ਇਸ ਬਾਰੇ ਮੈਂ ਇਹ ਕਹਿਣਾ ਚਾਹੂੰਗਾ ਕਿ ਕਾਨੂੰਨ ਜੋ ਪੰਜਾਬ ਜਿਹੜਾ ਹੈ, ਇੱਕ ਬਹੁਤ ਵੱਡੀ ਵਿੱਦਿਅਕ ਧਰਤੀ, ਆਪਣੇ ਰਿਸ਼ੀ ਮੁਨੀਆਂ ਦੀ ਧਰਤੀ ਮੰਨਿਆ ਜਾਂਦਾ ਸੀ। ਹੁਣ ਕਿਤੇ ਨਾ ਕਿਤੇ ਬਦਨਾਮ ਹੋ ਰਿਹਾ ਕਿ ਛੇਵਾਂ ਦਰਿਆ ਨੂੰ ਲੈ ਕੇ, ਜਿਹੜਾ ਆਪਾਂ ਕਹਿੰਦੇ ਹਾਂ ਕਿ ਵੀ ਨਸ਼ਿਆਂ ਦਾ ਦਰਿਆ ਵੀ ਵਹਿਣਾ ਸ਼ੁਰੂ ਹੋ ਗਿਆ ਹੈ। ਬਿਲਕੁਲ ਅਸੀਂ ਸੱਚਾਈ ਤੋਂ ਮੂੰਹ ਨਹੀਂ ਮੋੜ ਸਕਦੇ ਤੇ ਕਾਫੀ ਸਾਡੇ ਬੱਚੇ ਜਿਹੜੇ ਬਾਹਰ ਜਾ ਰਹੇ ਸੀ, ਹਾਲਾਂਕਿ ਇਸ ਸਾਲ ਇਸ ਰੁਝਾਨ 'ਚ ਕਾਫੀ ਕਮੀ ਆਈ ਹੈ, ਤੇ ਜੋ ਬੱਚੇ ਕੈਨੇਡਾ ਜਾ ਰਹੇ ਸੀ ਉਹ ਵੀ ਹੁਣ ਕਾਫੀ ਇਹ ਜਿਹੜੇ ਹੈ ਘਟ ਗਏ। ਬਟ ਇਹ ਰੁਝਾਨ ਮੈਨੂੰ ਲੱਗਦਾ ਹੈ ਕਿ ਹੁਣ ਕੈਨੇਡਾ ਛੱਡ ਕੇ ਕਦੇ ਕੱਲ੍ਹ ਨੂੰ ਕਿਸੇ ਹੋਰ ਕੰਟਰੀ ਵੱਲ ਸ਼ੁਰੂ ਹੋ ਜਾਏਗਾ। ਮੁੱਖ ਲੋੜ ਸਾਨੂੰ ਹੈ ਕਿ ਪੰਜਾਬ ਦੇ ਵਿੱਚ ਅਸੀਂ ਬੱਚਿਆਂ ਲਈ ਰੁਜ਼ਗਾਰ ਦੇ ਅਵਸਰ ਪੈਦਾ ਕਰੀਏ, ਉਹਨਾਂ ਨੂੰ ਐਂਟਰਪ੍ਰੀਨਿਓਰਸ਼ਿਪ ਵੱਲ ਲੈ ਕੇ ਜਾਈਏ, ਤਾਂ ਜੋ ਉਦਯੋਗਿਕ ਖੇਤਰ ਤੇ, ਮਤਲਬ ਉਦਯੋਗਿਕ ਸਾਈਡ ਵੀ ਜਿਹੜਾ ਪੰਜਾਬ ਦਾ ਵਿਕਾਸ ਹੋ ਸਕੇ। ਤੇ ਸਭ ਤੋਂ ਵੱਡੀ ਗੱਲ, ਪਿੰਡਾਂ ਦੇ ਵਿੱਚ ਹਾਲੇ ਵੀ ਜੋ ਗਰਲਜ਼ ਐਜੂਕੇਸ਼ਨ ਹੈ, ਚਾਹੇ ਬੇਸਿਕ ਐਜੂਕੇਸ਼ਨ ਗਰਲਜ਼ ਨੂੰ ਪ੍ਰੋਵਾਈਡ ਕੀਤੀ ਜਾ ਰਹੀ ਹੈ, ਬਟ ਹਾਇਰ ਐਜੂਕੇਸ਼ਨ ਵੱਲ ਗਰਲਜ਼ ਦਾ ਉਨੀ ਜ਼ਿਆਦਾ ਹਾਲੇ ਤੱਕ ਪਹੁੰਚ ਨਹੀਂ ਹੋ ਪਾਈ ਹੈ। ਤਾਂ ਇਸ ਗੱਲ ਦੀ ਵੀ ਵੱਡੀ ਲੋੜ ਹੈ ਵੀ ਗਰਲਜ਼ ਨੂੰ ਹਾਇਰ ਐਜੂਕੇਸ਼ਨ ਦੇ ਨਾਲ ਜੋੜਿਆ ਜਾਵੇ।
ਤੁਹਾਡਾ ਬੁਆਏਜ਼ ਨਾਲ ਵੀ ਸੰਬੰਧ ਹੈ, ਗਰਲਜ਼ ਨਾਲ ਵੀ ਲੱਗਦਾ ਹੈ। ਕੀ ਲੱਗਦਾ, ਅਜਿਹਾ ਕੀ ਕੀਤਾ ਜਾਵੇ ਜਿਹਦੇ ਨਾਲ ਜਿਹੜੇ ਅੱਜ ਕੱਲ੍ਹ ਜਵਾਕਾਂ ਦੇ ਵਿੱਚ ਭੱਜਣ ਦੀ ਜਾਂ ਕਹਿ ਲਓ ਵੀ ਆਪਣੇ ਜ਼ਿੰਮੇਵਾਰੀਆਂ ਤੋਂ ਭੱਜਣ ਦੀ ਜਿਹੜੀ ਹੈਗੀ ਆ, ਨਾ ਆਪਾਂ ਸੰਸਕ੍ਰਿਤਿਕ ਹੋ ਸਕੇ, ਨਾ ਆਪਾਂ ਮਾਡਰਨ ਹੋ ਸਕਦੇ ਹਾਂ। ਕੀ ਲੱਗਦਾ, ਐਸਾ ਕੀ ਕੀਤਾ ਜਾਵੇ ਜਿਹਦੇ ਨਾਲ ਮਾਂ ਬਾਪ ਦੀ ਵੀ ਕਦਰ ਰਹੇ, ਘਰ ਵਸਾਉਂਦੇ ਆ, ਦੂਜੇ ਦਿਨ ਟੁੱਟ ਜਾਂਦਾ? ਕੀ ਲੱਗਦਾ, ਇਹ ਕੈਸੀ ਪ੍ਰਵਿਰਤੀ ਹੈ ਜੀ?
ਸਰ, ਇਹ ਬਹੁਤ ਰੈਲੇਵੈਂਟ ਕੁਐਸਚਨ ਹੈ ਜੀ ਤੁਹਾਡਾ। ਬਿਲਕੁਲ, ਅਸੀਂ ਅੱਜ ਉਸ ਮੋੜ ਤੇ ਖੜ੍ਹੇ ਹਾਂ ਜਿੱਥੇ ਇੱਕ ਬਹੁਤ ਵੱਡਾ ਜਨਰੇਸ਼ਨ ਡਿਵਾਈਡ, ਜਨਰੇਸ਼ਨ ਗੈਪ ਜੋ ਹੈ ਉਹ ਪੈਦਾ ਹੋ ਚੱਲਿਆ। ਇਹਦੇ ਵਿੱਚ ਮੈਂ ਸਿਰਫ ਅੱਜ ਦੀ ਯੁਵਾ ਪੀੜ੍ਹੀ ਨੂੰ ਹੀ ਦੋਸ਼ ਨਹੀਂ ਦੇਣਾ ਚਾਹੂੰਗਾ। ਕਿਤੇ ਨਾ ਕਿਤੇ ਜੇ ਦੋਸ਼ੀ ਹੈ ਤਾਂ ਸਾਰਾ ਸਮਾਜ ਇਸ ਗੱਲ ਦਾ ਦੋਸ਼ੀ ਹੈ। ਕਿੰਨੇ ਕੁ ਪਰਿਵਾਰ ਹੋਣਗੇ ਜਿੱਥੇ ਭਾਈ ਭਾਈ ਨਾਲ ਬੈਠ ਕੇ ਰਾਤ ਨੂੰ ਭੋਜਨ ਜਿਹੜਾ ਹੈ ਉਹ ਕਰ ਸਕਦਾ ਹੋਏਗਾ? ਤਾਂ ਸ਼ਾਇਦ ਕਿਤੇ ਜਿਹੜੀ ਸਾਡੀ ਇੱਕ ਸੰਸਕ੍ਰਿਤੀ ਸੀ, ਇੱਕ ਸਾਂਝੇ ਪਰਿਵਾਰ ਦੀ ਸੰਸਕ੍ਰਿਤੀ ਸੀ, ਅਸੀਂ ਸਾਰੇ ਹੀ ਉਸ ਤੋਂ ਦੂਰ ਹੋ ਰਹੇ ਹਾਂ। ਦੂਜੇ ਪਾਸੇ ਜਦੋਂ ਅਸੀਂ ਟੈਕਨੋਲੋਜੀ ਦੀ ਗੱਲ ਕਰਦੇ ਹਾਂ ਤਾਂ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਟੈਕਨੋਲੋਜੀ ਸ਼ਾਇਦ ਉਨੀ ਵੀ ਮਾੜੀ ਨਹੀਂ ਜਿੰਨਾ ਆਪਾਂ ਇਸ ਨੂੰ ਦੋਸ਼ ਦਿੰਦੇ ਹਾਂ। ਬਹੁਤ ਵਾਰ ਮੈਂ ਦੇਖਦਾ ਕਿ ਪੇਰੈਂਟਸ ਕਹਿੰਦੇ ਆ ਜੀ ਕਿ ਬੱਚੇ ਮੋਬਾਈਲਾਂ 'ਤੇ ਲੱਗੇ ਨੇ। ਗੱਲ ਇਹ ਹੈ ਵੀ ਅਗਰ ਅਸੀਂ ਉਹਨਾਂ ਦੀ ਇਸ ਟੈਕਨੋਲੋਜੀ ਨੂੰ ਸਹੀ ਪਾਸੇ ਜੋੜਿਆ ਜਾਵੇ ਤਾਂ ਸ਼ਾਇਦ ਇਹਦੇ ਉਨੇ ਹੀ ਫਾਇਦੇ ਵੀ ਨੇ ਜਿੰਨੇ ਇਸਦੇ ਨੁਕਸਾਨ ਨੇ। ਤੋ ਕਈ ਚੀਜ਼ਾਂ ਐਸੀ ਵੀ ਜਿਹੜੀਆਂ ਆਪਾਂ ਅੱਜ ਦੀ ਡੇਟ ਦੇ ਵਿੱਚ ਖਤਮ ਨਹੀਂ ਕਰ ਸਕਦੇ। ਅਗਰ ਅਸੀਂ ਪੱਛਮੀਵਾਦ ਦੀ ਗੱਲ ਕਰਦੇ ਹਾਂ ਤਾਂ ਉਹਨੂੰ ਖਤਮ ਨਹੀਂ ਕੀਤਾ ਜਾ ਸਕਦਾ, ਪਰ ਜ਼ਰੂਰਤ ਇਹ ਹੈ ਕਿ ਅਸੀਂ ਆਪਣੀ ਸੰਸਕ੍ਰਿਤੀ ਪਲੱਸ ਉਹਨਾਂ ਦੀ ਸੰਸਕ੍ਰਿਤੀ ਦੇ ਜੋ ਵੀ ਚੰਗੀਆਂ ਕੁਆਲਿਟੀਜ਼ ਨੇ ਬੱਚਿਆਂ 'ਚੋਂ ਇਨਕਲਕੇਟ ਕਰੀਏ, ਤਾਂ ਜੋ ਬੱਚੇ ਉਹਨਾਂ ਦੀਆਂ ਵੀ ਚੰਗੀਆਂ ਕੁਆਲਿਟੀਜ਼ ਪਲੱਸ ਆਪਣੀ ਸੰਸਕ੍ਰਿਤੀ ਦੇ ਚੰਗੀਆਂ ਕੁਆਲਿਟੀ ਲੈ ਕੇ ਅੱਗੇ ਵਧ ਸਕਣ।
ਜਿਵੇਂ 10-15 ਸਾਲ ਪਹਿਲਾਂ ਪਲੇਸਮੈਂਟ ਦਾ ਜਿਹੜਾ ਆਪਾਂ ਕਾਲਜ ਦੇ ਵਿੱਚੋਂ ਹੀ ਕਰਾਉਂਦੇ ਸੀਗੇ, ਇਸ ਵਕਤ ਤੁਹਾਨੂੰ ਕੀ ਲੱਗਦਾ ਕਿੰਨੇ ਕੁ ਪਰਸੈਂਟ ਜਿਹੜੇ, ਜੇ ਲਾਈਕ ਆਪਾਂ ਗੱਲ ਕਰੀਏ ਬੀਏ ਫਾਈਨਲ ਚੋਂ ਜਾਂ ਐਮਏ ਪਾਸ ਆਊਟ ਹੁੰਦੇ ਨੇ, ਤਾਂ ਜਿੰਨੀ ਗਿਣਤੀ 'ਚ ਪਾਸ ਆਊਟ ਹੁੰਦੇ ਆ, ਉਹਨਾਂ ਨੂੰ ਪਲੇਸਮੈਂਟ ਕਿੰਨੇ ਪਰਸੈਂਟ ਨੂੰ ਮਿਲਦੀ ਹੈ ਇੱਥੇ ਔਰ ਕਾਰਨ ਕੀ ਹੈ, ਕਿਉਂ ਨਹੀਂ ਮਿਲਦੀ?
ਸਰ, ਜੇ ਤਾਂ ਦੇਖੋ ਪਲੇਸਮੈਂਟ ਦੀ ਗੱਲ ਕਰੀਏ, ਹੁਣ ਜੇ ਤਾਂ ਮੈਂ ਆਪਣੇ ਮੋਦੀ ਕਾਲਜ ਦੀ ਗੱਲ ਕਰਾਂ ਤਾਂ ਸਾਡੇ ਕੋਲ ਇੱਕ ਬਹੁਤ ਅੱਛੀ ਪਲੇਸਮੈਂਟ ਹੈ ਤੇ ਜਿਹੜੇ ਵੀ ਵਿਦਿਆਰਥੀ ਕੈਂਪਸ ਦੇ ਥਰੂ ਪਲੇਸਮੈਂਟ ਲੈਣਾ ਚਾਹੁੰਦੇ ਆ, ਤਕਰੀਬਨ ਅਸੀਂ ਸਾਰੇ ਵਿਦਿਆਰਥੀਆਂ ਨੂੰ ਹੀ ਪਲੇਸਮੈਂਟ ਕਰਵਾ ਦਿੰਦੇ ਹਾਂ। ਪਰ ਜੇ ਮੈਂ ਪੰਜਾਬ ਐਜ਼ ਏ ਹੋਲ ਗੱਲ ਕਰਾਂ ਤਾਂ ਬਿਲਕੁਲ ਪਲੇਸਮੈਂਟ ਦੀ ਕਿਤੇ ਨਾ ਕਿਤੇ ਕਮੀ ਹੈ, ਕਿਤੇ ਨਾ ਕਿਤੇ ਸ਼ਾਇਦ ਸੰਸਥਾਵਾਂ ਵੱਲੋਂ ਡਾਟਾ ਮੈਨੀਪੂਲੇਸ਼ਨ ਵੀ ਕੀਤੀ ਜਾਂਦੀ ਹੈ ਔਰ ਉਹਦਾ ਇੱਕ ਵੱਡਾ ਰੀਜ਼ਨ ਇਹ ਵੀ ਹੈ ਕਿ ਸ਼ਾਇਦ ਸਾਡੇ ਕੋਲ ਉਨੀ ਇੰਡਸਟਰੀ ਨਹੀਂ ਹੈ ਪੰਜਾਬ ਦੇ ਵਿੱਚ। ਤਾਂ ਦੂਜੇ ਪਾਸੇ ਸਾਡੇ ਬੱਚੇ ਟੈਕਨੀਕਲ ਸਕਿੱਲਸ ਤਾਂ ਮਾਹਿਰ ਨੇ, ਪਰ ਜੇ ਮੈਂ ਆਪਣੇ ਕਾਲਜਾਂ ਦੇ ਬੱਚਿਆਂ ਨੂੰ ਕੰਪੇਅਰ ਕਰਦਾ ਸੇ ਦਿੱਲੀ ਦੇ ਬੱਚਿਆਂ ਨਾਲ ਜਾਂ ਸਾਊਥ ਦੇ ਬੱਚਿਆਂ ਨਾਲ, ਕਿਤੇ ਨਾ ਕਿਤੇ ਸੌਫਟ ਸਕਿੱਲਸ ਦੇ ਵਿੱਚ ਲੈਕ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਕਮਿਊਨੀਕੇਸ਼ਨ ਸਕਿੱਲਸ ਦੇ ਵਿੱਚ ਲੈਕ ਹੈ। ਤਾਂ ਬਹੁਤ ਵੱਡੀ ਜ਼ਰੂਰਤ ਹੈ ਕਿ ਜਿਹੜੇ ਵੀ ਕੋਰਸਿਸ ਨੇ ਉਹ ਇੰਡਸਟਰੀ ਦੀ ਜ਼ਰੂਰਤ ਨੂੰ ਸਮਝਦੇ ਹੋਏ ਉਹਦੇ ਮੁਤਾਬਿਕ ਕੋਰਸ ਤਿਆਰ ਕੀਤੇ ਜਾਣ ਔਰ ਇਹਦੇ ਵਿੱਚ ਉਹਨਾਂ ਨੂੰ, ਬੱਚਿਆਂ ਨੂੰ ਟ੍ਰੇਨਿੰਗ ਦੇਣ ਵਿੱਚ ਇੰਡਸਟਰੀ ਨੂੰ ਵੀ ਸ਼ਾਮਿਲ ਕੀਤਾ ਜਾਵੇ ਤਾਂ ਜੋ ਬੱਚਿਆਂ ਨੂੰ ਉਹਨਾਂ ਦੀ ਜ਼ਰੂਰਤ ਦੇ ਮੁਤਾਬਿਕ ਤਿਆਰ ਕੀਤਾ ਜਾ ਸਕੇ।
ਇਹ ਨਹੀਂ ਲੱਗਦਾ ਸਰ, ਮੋਦੀ ਕਾਲਜ ਦੇ ਵਿੱਚ ਅਜਿਹੇ ਸਕਿੱਲ ਪ੍ਰੋਗਰਾਮ ਹੋਣੇ ਚਾਹੀਦੇ ਆ, ਕੋਰਸਿਸ ਹੋਣੇ ਚਾਹੀਦੇ ਨੇ, ਜਿਹੜਾ ਬੱਚਾ ਕੋਰਸ ਕਰੇ ਉਸੇ ਲਾਈਨ ਦੇ ਵਿੱਚ ਜਾਵੇ? ਕੀ ਲੱਗਦਾ ਆਪਾਂ ਅਜਿਹੀ ਕੋਸ਼ਿਸ਼ ਕਰ ਰਹੇ ਹਾਂ, ਹੈਗਾ ਆਲਰੇਡੀ ਜਾਂ ਭਵਿੱਖ ਦੇ ਵਿੱਚ ਹੋਣ ਦੀ ਆਸ ਹੈਗੀ ਹੈ?
ਸਰ, ਮੈਂ ਇਹ ਦੱਸਣਾ ਚਾਹੂੰਗਾ ਕਿ ਅਸੀਂ ਆਲਰੇਡੀ 12 ਐਸੇ ਪ੍ਰੋਗਰਾਮ ਚਲਾ ਰਹੇ ਹਾਂ ਜਿਹੜੇ ਕਿੱਤਾ ਉਨਮੁਖੀ ਨੇ ਤੇ ਜਿਹੜੇ ਰੁਜ਼ਗਾਰ ਨਾਲ ਜੋੜਨ ਲਈ। ਪੰਜਾਬੀ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਜਿਹੜੇ ਕੋਰਸਿਸ ਨੇ ਉਹ ਤਾਂ ਚੱਲ ਹੀ ਰਹੇ ਨੇ। ਕਾਲਜ ਦੇ ਵਿੱਚ ਆਪਣੇ ਲੈਵਲ ਤੇ ਅਸੀਂ ਇਹ ਪ੍ਰੋਗਰਾਮ ਚਲਾ ਰਹੇ ਹਾਂ। ਸਾਡੇ ਇੱਕ ਬਹੁਤ ਵਧੀਆ ਫਿਨਿਸ਼ਿੰਗ ਸਕੂਲ ਪ੍ਰੋਗਰਾਮ ਚੱਲ ਰਿਹਾ, ਜਿਹਦੇ ਵਿੱਚ ਜਿਹੜੇ ਬੱਚਿਆਂ ਨੇ ਪਾਸ ਆਊਟ ਹੋ ਕੇ ਜਾਣਾ ਹੁੰਦਾ, ਉਹਨਾਂ ਨੂੰ ਇੰਡਸਟਰੀ ਦੀ ਜ਼ਰੂਰਤ ਦੇ ਮੁਤਾਬਿਕ ਤਿਆਰ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਸਾਡੇ ਜੋ ਇਨਕਮ ਟੈਕਸ ਰਿਟਰਨ ਫਾਈਲਿੰਗ ਨਾਲ ਜਾਂ GST return filing ਦੇ ਨਾਲ, ਬੱਚਿਆਂ ਦੇ ਕਮਿਊਨੀਕੇਸ਼ਨ ਸਕਿੱਲਸ ਦੇ ਨਾਲ ਸੌਫਟ ਸਕਿੱਲਸ ਪ੍ਰੋਗਰਾਮ, ਤਾਂ ਇੱਦਾਂ ਦੇ ਕਾਫੀ ਪ੍ਰੋਗਰਾਮ ਜਿਹੜੇ ਹੈ ਅਸੀਂ ਆਪਣੇ ਲੈਵਲ ਤੇ ਚਲਾ ਰਹੇ ਹਾਂ ਤੇ ਉਹ ਬੱਚਿਆਂ ਨੂੰ ਵਾਕਈ ਇੰਡਸਟਰੀ ਦੇ ਨਾਲ ਜੋੜਨ ਵਿੱਚ ਬਹੁਤ ਹੈਲਪ ਕਰ ਰਹੇ ਨੇ।
ਤੁਹਾਡੇ ਪ੍ਰਿੰਸੀਪਲਸ਼ਿਪ ਦੇ ਵਿੱਚ ਜਦੋਂ ਦੇ ਵੀ ਤੁਸੀਂ ਜੁਆਇਨ ਕੀਤਾ ਹੈ, ਕੀ ਲੱਗਦਾ ਸਪੋਰਟਸ ਕੋਟੇ ਦੇ ਵਿੱਚ ਕੀ ਕੀ ਅਚੀਵਮੈਂਟਸ ਨੇ?
ਸਰ, ਇਸ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਮੋਦੀ ਕਾਲਜ ਪੰਜਾਬੀ ਯੂਨੀਵਰਸਿਟੀ ਦਾ ਸਪੋਰਟਸ ਦੇ ਵਿੱਚ ਨੰਬਰ 1 ਕਾਲਜ ਹੈ। ਅਸੀਂ ਪਿਛਲੇ 10 ਸਾਲਾਂ ਤੋਂ ਲਗਾਤਾਰ ਪੰਜਾਬੀ ਯੂਨੀਵਰਸਿਟੀ ਦੇ 200 ਤੋਂ ਵੱਧ ਕਾਲਜਾਂ ਦੇ ਵਿੱਚੋਂ ਓਵਰਆਲ ਬੁਆਏਜ਼ ਦੇ ਵਿੱਚ ਚੈਂਪੀਅਨ ਆ ਤੇ ਪਿਛਲੇ 6-7 ਸਾਲਾਂ ਤੋਂ ਗਰਲਜ਼ ਦੇ ਵਿੱਚ ਵੀ ਓਵਰਆਲ ਚੈਂਪੀਅਨ ਜੋ ਹੈ ਮੋਦੀ ਕਾਲਜ ਹੈ। ਔਰ ਪੰਜਾਬੀ ਯੂਨੀਵਰਸਿਟੀ ਨੇ ਜਦੋਂ ਵੀ ਮਾਕਾ ਟਰੋਫੀ ਜਿੱਤੀ ਹੈ, ਉਹਦੇ ਵਿੱਚ ਸਭ ਤੋਂ ਵੱਡੀ ਕੰਟਰੀਬਿਊਸ਼ਨ ਮੋਦੀ ਕਾਲਜ ਦੇ ਵਿਦਿਆਰਥੀਆਂ ਦੀ ਰਹੀ ਹੈ।
ਕੀ ਲੱਗਦਾ ਸਰ, ਮਾਕਾ ਟਰੋਫੀ ਜਿੱਤਣ ਤੋਂ ਬਾਅਦ, ਐਡੀਆਂ ਉਪਲਬਧੀਆਂ ਤੋਂ ਬਾਅਦ ਆਪਣੇ ਕਿਸੇ ਉਸ ਸਟੂਡੈਂਟ ਨੂੰ ਪਲੇਅਰ ਕੋਟੇ ਦੇ ਵਿੱਚ, ਸਪੋਰਟਸ ਕੋਟੇ ਦੇ ਵਿੱਚ ਸਰਕਾਰੀ ਜੋਬ ਮਿਲੀ ਹੈ ਔਰ ਕਿੰਨੇ ਪਰਸੈਂਟ ਲੋਕਾਂ ਨੂੰ ਮਿਲੀ ਹੈ?
ਸਰ, ਸਾਡੇ ਜੋ ਵਿਦਿਆਰਥੀ ਨੇ ਬਹੁਤ ਸਾਰੇ ਸਰਕਾਰੀ ਜੋਬਸ ਦੇ ਵਿੱਚ ਨੇ। ਸਾਡੇ ਵਿਦਿਆਰਥੀ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਸਪੋਰਟਸ ਵਿੱਚ ਪਾਰਟੀਸਪੇਟ ਕਰਦੇ ਆਏ ਹੈ। ਸਾਡੇ ਬੱਚੇ ਏਸ਼ੀਅਨ ਗੇਮਸ ਦੇ ਵਿੱਚ, ਕਾਮਨਵੈਲਥ ਗੇਮਸ ਦੇ ਵਿੱਚ ਵੀ ਪਾਰਟੀਸਪੇਟ ਕਰਕੇ ਆਏ ਹੈ ਔਰ ਸਾਡੇ ਹੰਡਰਡਸ ਦੇ ਗਿਣਤੀ ਦੇ ਵਿੱਚ ਬੱਚੇ ਜੋ ਹੈ ਉਹ ਸਪੋਰਟਸ ਕੋਟੇ ਵਿੱਚੋਂ ਸਰਕਾਰੀ ਜੋਬ ਦੇ ਵਿੱਚ ਗਏ ਨੇ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅਧੀਨ ਆਉਂਦਾ ਕਾਲਜ। ਤੁਹਾਨੂੰ ਕੀ ਲੱਗਦਾ ਕਿ ਉਹਨਾਂ ਯੂਨੀਵਰਸਿਟੀ ਵੱਲੋਂ ਐਸੀ ਕੀ ਤੁਹਾਨੂੰ ਇਮਦਾਦ ਦਿੱਤੀ ਜਾਵੇ ਕਾਲਜ ਨੂੰ, ਜਿਹੜਾ ਕਿ ਹੋਰ ਵਧੀਆ ਪਰਫਾਰਮੈਂਸ ਹੋ ਸਕੇ?
ਗੱਲ ਇਹ ਹੈ ਜੀ ਕਿ ਅੱਜ ਦੀ ਡੇਟ ਦੇ ਵਿੱਚ ਕਿਤੇ ਨਾ ਕਿਤੇ ਸਾਰੀਆਂ ਸਰਕਾਰਾਂ ਐਜੂਕੇਸ਼ਨ ਤੋਂ ਹੱਥ ਖਿੱਚ ਰਹੀਆਂ ਨੇ। ਮੈਂ ਕਿਸੇ ਪਰਟੀਕੂਲਰ ਸਰਕਾਰ ਦੀ ਗੱਲ ਨਹੀਂ ਕਰੂੰਗਾ। ਐਜੂਕੇਸ਼ਨ ਸ਼ਾਇਦ ਹੁਣ ਸਰਕਾਰ ਦੀਆਂ ਪ੍ਰਾਇਓਰਟੀਜ਼ ਦੇ ਵਿੱਚ ਨਹੀਂ ਰਿਹਾ। ਕਿਤੇ ਨਾ ਕਿਤੇ ਇੱਕ ਸ਼ਿਫਟ ਹੈ ਟੂਵਰਡਸ ਦਾ ਪ੍ਰਾਈਵੇਟ ਯੂਨੀਵਰਸਿਟੀਜ਼। ਉਹਦੀ ਮਾਰ ਜਿਹੜੀ ਹੈ ਉਹ ਗਰੀਬ ਵਿਦਿਆਰਥੀ ਨੂੰ ਪੈਂਦੀ ਹੈ। ਹੁਣ ਜਿਵੇਂ ਸਾਡਾ ਕਾਲਜ ਅਗਰ BA ਦੇ ਵਿਦਿਆਰਥੀ ਤੋਂ ਪੂਰੇ ਸਾਲ ਦੇ 15-16 ਹਜ਼ਾਰ ਚਾਰਜ ਕਰਦਾ ਹੈ, ਤਾਂ ਸ਼ਾਇਦ ਉਹੀ ਪ੍ਰਾਈਵੇਟ ਯੂਨੀਵਰਸਿਟੀ ਉਸੇ ਕੋਰਸ ਦੀ 1 ਲੱਖ ਰੁਪਏ ਦੇ ਕਰੀਬ ਫੀਸ ਚਾਰਜ ਕਰਦੀ ਹੈ। ਤਾਂ ਬਿਲਕੁਲ ਅਗਰ ਇਹਨਾਂ ਕਾਲਜਾਂ ਦਾ ਅਸਤਿਤਵ ਖਤਮ ਹੁੰਦਾ ਹੈ, ਤਾਂ ਉਹ ਮਾਰ ਜਿਹੜੀ ਹੈ ਕਾਲਜ ਤੇ ਨਾ ਹੋ ਕੇ ਉਹ ਜਿਹੜੇ ਗਰੀਬ ਵਿਦਿਆਰਥੀ ਨੇ, ਪਿੰਡਾਂ ਦੇ ਵਿਦਿਆਰਥੀ ਨੇ, ਉਹਨਾਂ ਤੇ ਹੋਏਗੀ, ਜਿਹੜੇ 1 ਲੱਖ ਰੁਪਇਆ ਦੇ ਕੇ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਨਹੀਂ ਲੈ ਸਕਦੇ।
ਜੇ ਗੱਲ ਕਰੀਏ 80 90s ਦੌਰਾਨ ਮੋਦੀ ਕਾਲਜ ਇੱਕ ਪ੍ਰਮੁੱਖ ਅਦਾਰਿਆਂ ਦੇ ਵਿੱਚ ਆਉਂਦਾ ਸੀ, ਬਟ ਐਜੂਕੇਸ਼ਨ ਹੱਬ ਪਟਿਆਲਾ ਹੋਣ ਦੇ ਨਾਤੇ ਅੱਜ ਬਹੁਤ ਸਾਰੀਆਂ ਯੂਨੀਵਰਸਿਟੀਜ਼ ਪਟਿਆਲਾ ਦੇ ਵਿੱਚ, ਬਹੁਤ ਸਾਰੇ ਆਈਲੈਟਸ ਸੈਂਟਰ ਨੇ। ਕੀ ਲੱਗਦਾ ਇਹਦੇ ਨਾਲ ਕਿੰਨਾ ਕੁ ਫਰਕ ਪਿਆ ਜੀ?
ਅੱਜ ਵੀ ਸਰ ਮੋਦੀ ਕਾਲਜ ਨਾ ਸਿਰਫ ਪਟਿਆਲਾ ਬਲਕਿ ਉੱਤਰੀ ਭਾਰਤ ਦੇ ਵਿੱਚ ਪ੍ਰਮੁੱਖ ਕਾਲਜਾਂ ਦੇ ਵਿੱਚੋਂ ਹੈ। ਪਿੱਛੇ ਜੋ ਟ੍ਰਿਬਿਊਨ ਦੇ ਸਰਵੇ ਦੇ ਵਿੱਚ ਸੀਗਾ, ਉਹਦੇ ਵਿੱਚ ਸਾਨੂੰ ਆਪਣੇ ਏਰੀਆ ਦੇ ਪਹਿਲੇ 10 ਕਾਲਜਾਂ ਦੇ ਵਿੱਚ ਮੋਦੀ ਕਾਲਜ ਨੂੰ ਸ਼ਾਮਿਲ ਕੀਤਾ ਗਿਆ। ਠੀਕ ਹੈ, ਨਵੇਂ ਕਾਲਜਾਂ ਦੇ ਆਉਣ ਨਾਲ ਕੁਝ ਫਰਕ ਪੈਂਦਾ ਹੈ, ਪਰ ਅੱਜ ਵੀ ਬੱਚਿਆਂ ਦੀ ਪਹਿਲੀ ਪਸੰਦ ਮੋਦੀ ਕਾਲਜ ਹੈ। ਉਹ ਸਾਡੇ ਕੋਲ ਜਦੋਂ ਐਡਮਿਸ਼ਨ ਨਹੀਂ ਮਿਲਦੀ ਤਾਂ ਉਹ ਦੂਜੇ ਕਾਲਜਾਂ ਜਾਂ ਯੂਨੀਵਰਸਿਟੀਆਂ ਦੇ ਵਿੱਚ ਜਾਣਾ ਪਸੰਦ ਕਰਦੇ ਨੇ।
ਐਡਮਿਸ਼ਨ ਕ੍ਰਾਈਟੇਰੀਆ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਹੈਗਾ, ਰਿਲੈਕਸੇਸ਼ਨ ਕਿਸ ਤਰ੍ਹਾਂ ਦੀ ਹੈ ਔਰ ਟਫ ਜੇ ਗੱਲ ਕਰੀਏ ਕੰਪੀਟੀਸ਼ਨ, ਉਹ ਕਿਸ ਤਰ੍ਹਾਂ ਦਾ?
ਸਰ, ਕੰਪੀਟੀਸ਼ਨ ਤਾਂ ਨਾਲ ਨੈਚੁਰਲੀ ਟਾਈਮ ਦੇ ਨਾਲ ਨਾਲ ਇੰਟੈਂਸ ਹੁੰਦਾ ਜਾ ਰਿਹਾ। ਮੈਨੂੰ ਯਾਦ ਹੈ ਵੀ ਸਾਡੇ ਟਾਈਮ ਦੇ ਵਿੱਚ ਜਿਹੜਾ ਬੱਚਾ 65-70% ਲੈਂਦਾ ਸੀਗਾ, ਉਹ ਯੂਨੀਵਰਸਿਟੀ ਦੇ ਵਿੱਚ ਟੌਪ ਕਰ ਜਾਂਦਾ ਸੀ, ਜਦ ਕਿ ਹੁਣ ਇਹੀ ਪਰਸੈਂਟੇਜ 90% ਤੋਂ ਉੱਪਰ ਜਾਣ ਲੱਗ ਗਈ ਹੈ। ਆਪਾਂ ਦੇਖਦੇ ਹਾਂ ਕਿ ਬੋਰਡ ਦੇ ਵਿੱਚ ਵੀ ਬੱਚੇ 97%, 98% ਨੰਬਰ ਲੈ ਕੇ ਆ ਰਹੇ ਨੇ। ਅੱਜ ਦੀ ਜਨਰੇਸ਼ਨ ਬਹੁਤ ਸ਼ਾਰਪ ਹੈ। ਆਪਾਂ ਕਈ ਵਾਰ ਜਨਰੇਸ਼ਨ ਨੂੰ ਜਿਹੜਾ ਹੈ ਬਲੇਮ ਕਰਦੇ, ਬਟ ਬਹੁਤ ਸ਼ਾਰਪ ਹੈ, ਇੰਟੈਲੀਜੈਂਟ ਹੈ, ਫੋਕਸਡ ਹੈ। ਤਾਂ ਕੰਪੀਟੀਸ਼ਨ ਵਾਕਈ ਵੱਧ ਰਿਹਾ, ਵੱਖ-ਵੱਖ ਖੇਤਰਾਂ ਦੇ ਵਿੱਚ ਵੱਧ ਰਿਹਾ, ਪਰ ਉੱਥੇ ਹੀ ਅਸੀਂ ਆਪਣੇ ਵਿਦਿਆਰਥੀਆਂ ਨੂੰ ਉਸ ਕੰਪੀਟੀਸ਼ਨ ਨੂੰ ਮੀਟ ਕਰਨ ਲਈ ਤਿਆਰ ਵੀ ਕਰ ਰਹੇ ਹਾਂ।
ਜਿਹੜੀ ਸ਼ਾਰਪਨੈਸ ਦੀ ਗੱਲ ਕੀਤੀ ਹੈ ਜਨਰੇਸ਼ਨ ਦੇ ਵਿੱਚ, ਸ਼ਾਰਪਨੈਸ ਜਿਹੜੀ ਹੈਗੀ ਆ, ਇਹ ਪ੍ਰੋਫਿਟ ਵਾਸਤੇ ਆ ਜਾਂ ਆਪਾਂ ਨੂੰ ਬੈਨੀਫਿਟ ਆ ਇਸ ਚੀਜ਼ ਦਾ, ਹਾਰਮਫੁਲ?
ਸਰ, ਗੱਲ ਇਹ ਹੈ, ਇਹ ਵਗਦਾ ਪਾਣੀ ਹੈ। ਜੇ ਤਾਂ ਅਸੀਂ ਇਹਨੂੰ ਸਹੀ ਰਾਹ ਤੋਂ ਤੋਰ ਲਈਏ, ਫਿਰ ਇਹਦਾ ਫਾਇਦਾ ਹੈ, ਅਦਰਵਾਈਜ਼ ਇਹੀ ਜਿਹੜਾ ਹੈ ਜੇ ਬਾੜ੍ਹ ਲਿਆਵੇ ਤਾਂ ਇਹਦਾ ਨੁਕਸਾਨ ਵੀ ਹੋ ਸਕਦਾ ਹੈ। ਤਾਂ ਜ਼ਰੂਰਤ ਹੈ ਉਸ ਸ਼ਾਰਪਨੈਸ ਨੂੰ ਸਹੀ ਪਾਸੇ ਮੋੜਨ ਦੀ ਤੇ ਉਹਦਾ ਇਸਤੇਮਾਲ ਕਰਨ ਦੀ।
Thank you.